ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਮਾਰਨਿੰਗ ਹੋ ਗਈਆਂ ਵੈਰੀ ਵੈਰੀ ਗੁੱਡ ਤੇ ਮੌਸਮ ਬਹੁਤ ਵਧੀਆ ਹੋਇਆ ਪਿਆ। ਤੇ ਸਵੇਰੇ ਸਵੇਰੇ ਚਾਹ ਮਿਲ ਜਾਏ ਤੇ ਹੋਰ ਹੀ ਸਵਾਦ ਆ ਜਾਂਦਾ। ਆਪਣੀ ਪੰਜਾਬੀਆਂ ਦੀ ਸ਼ੁਰੂਆਤ ਹੀ ਚਾਹ ਤੋਂ ਹੁੰਦੀ ਸਵੇਰੇ ਸਵੇਰੇ। ਤੇ ਉਸ ਤੋਂ ਬਾਅਦ ਨਾਲ ਹੀ ਆ ਗਿਆ ਪੇਸ਼ੈਂਟ, ਤੇ ਪੇਸ਼ੈਂਟ ਦੇ ਲਾਇਆ ਆਪਾਂ ਟੈਟਨਸ। ਫਿਰ ਸਾਡੇ ਸਤਿਕਾਰਯੋਗ ਗੁਰਦਿਆਲ ਸਰ ਆ ਗਏ ਤੇ ਉਹਨਾਂ ਦਾ ਕੀਤਾ ਬੀਪੀ ਚੈੱਕ ਤੇ ਬੀਪੀ ਆਇਆ ਨਾਰਮਲ। ਇਹ ਸਾਡੇ ਸਰ ਬਹੁਤ ਜ਼ਿਆਦਾ ਕਲਾਕਾਰੀ ਬੰਦੇ ਆ। ਤੇ ਸਰ ਨੇ ਸੁਣਾਇਆ ਸਾਨੂੰ ਛੋਟਾ ਜਿਹਾ ਲੋਕ ਗੀਤ।
ਜਦੋਂ ਮਨ ਵਿੱਚ ਕਦੇ ਹੰਕਾਰ ਆਵੇ, ਗੇੜਾ ਹਸਪਤਾਲ ਦਾ ਲਾਇਆ ਕਰ। ਜਿਹੜੇ ਪੈਸਿਆਂ ਨਾਲ ਨਹੀਂ ਠੀਕ ਹੁੰਦੇ, ਉਹਨਾਂ ਚਿਹਰਿਆਂ ਨੂੰ ਪੜ੍ਹ ਆਇਆ ਕਰ।
ਕਿਆ ਹੀ ਬਾਤ ਆ।
ਮੁੱਲ ਕੌਡੀ ਹੁੰਦੇ ਦੇਖੇ ਕਈ ਜਗੀਰਾਂ ਦੇ ਸੱਜਣਾ। ਸੁੱਖ ਪੈਸੇ ਨਾਲ ਨਹੀਂ ਮਿਲਦੇ, ਸੁੱਖ ਤਕਦੀਰਾਂ ਦੇ ਸੱਜਣਾ।
ਕਿਆ ਹੀ ਬਾਤ ਆ ਜੀ।
ਸੁੱਖ ਪੈਸੇ ਨਾਲ ਨਹੀਂ ਮਿਲਦੇ, ਸੁੱਖ ਤਕਦੀਰਾਂ ਦੇ ਸੱਜਣਾ।
ਤੇ ਆਪਾਂ ਨੂੰ ਹੋਈ ਛੁੱਟੀ ਤੇ ਆਪਾਂ ਫੇਰ ਨਿਕਲ ਗਏ ਪਹਾੜਾਂ ਨੂੰ। ਨਾਲ ਆਪਣੇ ਕੋਚ ਸਾਹਿਬ ਹੋਣੇ ਸੀ। ਤੇ ਜਾਂਦੇ ਪਏ ਸੀ, ਮੌਸਮ ਬਹੁਤ ਵਧੀਆ ਹੋਇਆ ਪਿਆ ਸੀ, ਬੱਦਲ ਬੱਦਲ ਹੋਏ ਪਏ ਸੀ ਪੂਰੇ। ਤੇ ਨਾਲ ਹੀ ਬਹੁਤ ਸਾਰੇ ਲੰਗਰ ਲੱਗੇ ਹੋਏ ਸੀ। ਤੇ ਆਹ ਮਾਰੀ ਕੋਚ ਸਾਹਿਬ ਹੁਣਾਂ ਨੇ ਹੈਲੋ ਘੁਮਾ ਕੇ, ਆਏ ਹਾਏ ਹਾਏ। ਤੇ ਅੱਗੇ ਜਾ ਕੇ ਕੁਲਫੀਆਂ ਦਾ ਲੰਗਰ ਲੱਗਾ ਹੋਇਆ ਸੀ ਤੇ ਆਪਾਂ ਖਾਧੀ ਇੱਕ ਇੱਕ ਕੁਲਫੀ। ਪਰ ਕੋਚ ਸਾਹਿਬ ਹੁਣੇ ਕਹਿੰਦੇ ਮੈਂ ਦੋ ਖਾਊਂਗਾ। ਕੋਚ ਸਾਹਿਬ ਹੁਣਾਂ ਨੇ ਦੋ ਲਿਆਂਦੀ ਤੇ ਦੂਜੀ ਵੀ ਖਾ ਲਈ। ਤੇ ਨਾਲ ਹੀ ਆਪਾਂ ਤੁਰ ਪਏ। ਅੱਗੇ ਜਾ ਕੇ ਇੱਕ ਹੋਰ ਲੰਗਰ ਲੱਗਾ ਹੋਇਆ ਸੀ ਤੇ ਰੋਹਿਤ ਹੁਣੇ ਫੇਰ ਲਾਈਨ 'ਚ ਲੱਗ ਗਏ। ਇਹ ਸਾਡਾ ਬੰਦਾ ਇੰਨਾ ਮੰਨਿਆ ਪਰਮੰਨਿਆ ਕਿ ਕਿਤੇ ਵੀ ਵੱਡੀ ਲਾਈਨ ਛੋਟੀ ਲਾਈਨ ਵਿੱਚੋਂ ਕੱਢ ਕੇ ਲੈ ਹੀ ਆਉਂਦਾ।
कितनी दिन तक खा लूंगा चोरिया ठगिया करके? कितनी दिन तक, कितनी दिन तक कर लूंगा? किसी के बदनाम करके खा लूंगा, किसी के पाप करके खा।
ਇਹਦੇ ਨਾਲ ਹੀ ਮੌਸਮ ਥੋੜ੍ਹਾ ਜਿਹਾ ਖਰਾਬ ਹੁੰਦਾ ਜਾ ਰਿਹਾ ਸੀ ਤੇ ਇਹਦੇ ਨਾਲ ਹੀ ਆਪਣਾ ਦਿਨ ਹੁੰਦਾ ਸਮਾਪਤ। ਤੇ ਮਿਲਦੇ ਆ ਕੱਲ੍ਹ ਨੂੰ। ਚੰਗਾ, bye bye, tata, take care, see you tomorrow.
ਹੰਸ ਹੰਸਨੀ।